ਵੀਡੀਓ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਨੂੰ, ਦਰਸ਼ਕਾਂ ਨੂੰ ਸਾਡਾ ਪਿਆਰ ਭਰਾ ਨਮਸਕਾਰ, ਸਤਿ ਸ੍ਰੀ ਅਕਾਲ, ਸਲਾਮ, ਆਦਾਬ। ਤੇ ਅੱਜ ਦੀ ਵੀਡੀਓ ਇੱਕ ਖਾਸ ਵੀਡੀਓ ਹੈ ਜੋ ਕਿ ਸਾਈਂ ਸ਼ਿਵਨਾਥ ਮੋਗੇ ਵਾਲੇ, ਜਿਨ੍ਹਾਂ ਦੀਆਂ ਵੀਡੀਓ ਅਕਸਰ ਹੀ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ, ਵੱਖ-ਵੱਖ ਅਦਾਰਿਆਂ ਦੇ ਉੱਪਰ, ਫੇਸਬੁੱਕ ਪੇਜਾਂ ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ ਅਕਸਰ ਹੀ ਦੇਖਦੇ ਤੇ ਸੁਣਦੇ ਰਹਿੰਦੇ ਹੋ। ਇੱਕ ਅਨੋਖਾ ਚਮਤਕਾਰ ਉਸ ਦਰਬਾਰ ਦੇ ਵਿੱਚ ਦੇਖਣ ਨੂੰ ਮਿਲਿਆ, ਜਿਸ ਨੂੰ ਦੇਖ ਕੇ, ਜਿਸ ਨੂੰ ਸੁਣ ਕੇ ਸਾਰੇ ਹੀ ਲੋਕ ਹੈਰਾਨ ਰਹਿ ਗਏ ਕਿ ਆਖਰਕਾਰ ਇੱਦਾਂ ਦਾ ਚਮਤਕਾਰ ਇਸ ਧਰਤੀ ਦੇ ਉੱਪਰ ਹੋਇਆ। ਇੱਕ ਮਾਂ ਜੋ ਕਿ ਜਲੰਧਰ ਦੀ ਰਹਿਣ ਵਾਲੀ, ਆਪਣੇ ਬੱਚੇ ਨੂੰ ਗੋਦੀ ਦੇ ਵਿੱਚ ਚੁੱਕ ਕੇ ਦਰਬਾਰ ਦੇ ਵਿੱਚ ਆਉਂਦੀ ਹੈ। ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਕਿ ਇਹ ਬੱਚਾ 5 ਤੋਂ 7 ਮਿੰਟ ਨਹੀਂ ਕੱਢਦਾ, ਪਰ ਫਿਰ ਵੀ ਹੌਸਲਾ ਕਰਕੇ ਮਨ ਦੇ ਵਿੱਚ ਸਾਈਂ ਸ਼ਿਵਨਾਥ ਮੋਗੇ ਵਾਲਿਆਂ ਦਾ ਧਿਆਨ ਧਰ ਕੇ, ਵਿਸ਼ਵਾਸ ਕਰਕੇ ਦਰਬਾਰ ਵੱਲ ਚਾਲੇ ਪਾ ਜਾਂਦੀ ਹੈ ਤੇ ਜਿਵੇਂ ਹੀ ਦਰਬਾਰ ਦੇ ਗੇਟ 'ਤੇ ਪਹੁੰਚਦੀ ਹੈ ਤੇ ਬੱਚਾ ਮਰਿਆ ਹੋਇਆ ਸੀ। ਉਸ ਤੋਂ ਬਾਅਦ ਸ਼ਿਵਨਾਥ ਮੋਗੇ ਵਾਲਿਆਂ ਦੀ ਝੋਲੀ ਵਿੱਚ ਪਾ ਦਿੱਤਾ ਤੇ ਬੱਚਾ ਜਿਉਂਦਾ ਉੱਠਿਆ। ਜੀ ਹਾਂ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਅੱਜ ਆਪਾਂ ਜ਼ਿਕਰ ਕਰਦੇ ਹਾਂ ਸ਼ਿਵਨਾਥ ਮੋਗੇ ਵਾਲੇ ਉਹਨਾਂ ਫਕੀਰਾਂ ਦੇ ਬਾਰੇ ਜਿਨ੍ਹਾਂ ਦੀਆਂ ਵੀਡੀਓ ਤੁਸੀਂ ਅਕਸਰ ਦੇਖਦੇ ਰਹਿੰਦੇ ਹੋ। ਤੁਸੀਂ ਸੁਝਾਅ ਵੀ ਕਮੈਂਟ ਕਰਕੇ ਜ਼ਰੂਰ ਦਿਓ ਕਿ ਤੁਸੀਂ ਸੱਚਮੁੱਚ ਉਹਨਾਂ ਨੂੰ ਮੰਨਦੇ ਹੋ, ਕਿ ਉਹਨਾਂ ਦੇ ਕੋਲ ਕੋਈ ਐਸੀ ਰੱਬੀ ਸ਼ਕਤੀ ਹੈ, ਕਿ ਉਹਨਾਂ ਦੇ ਕੋਲ ਕੋਈ ਐਸੀ ਰੱਬੀ ਪਾਵਰ ਹੈ, ਐਸੀ ਤਾਕਤ ਹੈ ਜਿਸ ਦੇ ਬਲ ਬੂਤੇ 'ਤੇ ਉਹ ਲੋਕ ਐਡਾ ਵੱਡਾ ਚਮਤਕਾਰ ਕਰਦੇ ਨੇ। ਕਿ ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ? ਕਿਉਂਕਿ ਉਹਨਾਂ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਮਤਭੇਦ ਵੀ ਨੇ, ਬਹੁਤ ਸਾਰੇ ਲੋਕ ਉਹਨਾਂ ਨੂੰ ਇਹ ਵੀ ਕਹਿੰਦੇ ਨੇ ਕਿ ਇੱਕ ਪਖੰਡ ਕਰਦੇ ਨੇ। ਪਰ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ ਕਿ ਉੱਥੇ ਕੰਮ ਤਾਂ ਬਣਦੇ ਨੇ ਲੋਕਾਂ ਦੇ, ਆਪਾਂ ਦੇਖਦੇ ਹੀ ਆ ਰਹੇ ਹਾਂ। ਆਪਣੇ ਵਿਚਾਰ ਜਿਹੜੇ ਨੇ ਉਹ ਸਾਂਝੇ ਜ਼ਰੂਰ ਕਰਿਓ, ਤੁਹਾਡੇ ਵਿਚਾਰ ਸਾਡੇ ਲਈ ਬਹੁਤ ਕੀਮਤੀ ਨੇ। ਇਹ ਇੱਕ ਕਰਿਸ਼ਮਾ ਹੈ ਜਾਂ ਕੋਈ ਰੱਬੀ ਰੂਹ ਹੈ, ਇਹ ਜ਼ਰੂਰ ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਤੇ ਤੁਹਾਨੂੰ ਅਗਲੀ ਵੀਡੀਓ ਪੂਰੀ ਪਾਵਾਂਗੇ ਜਿਸ ਦੇ ਵਿੱਚ ਇਹ ਸਾਕਸ਼ਾਤ ਚਮਤਕਾਰ ਹੋਇਆ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।